ਦੀਆਂ ਸਰਕਾਰਾਂ ਵੇਲੇ ਦੇ, ਇਹ ਹਲੇ ਵੀ ਕਾਮਯਾਬ ਹੈ। ਜੇਬ 'ਚ ਪਏ ਰਹਿਣ ਤਾਂ ਕਿੰਨੇ ਸਾਲ ਹੋ ਗਏ ਇਹਨੂੰ ਕੱਟ ਸਕਦੇ। ਆਹ ਨੋਟ ਹੁਣ ਚਲਾਏ ਆ ਮੋਦੀ ਸਾਹਿਬ ਨੇ, ਇਹ ਨੋਟ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਇਹਦੀ ਖਸਤਾ ਹਾਲਤ ਹੈ। ਤੋ ਇਹ 10 ਦਾ ਨੋਟ ਹੈ, ਆਹ 20 ਦਾ ਮੋਦੀ ਸਾਹਿਬ ਦਾ ਚਲਾਇਆ ਨੋਟ ਹੈ, ਆਹ ਪੁਰਾਣੀ ਸਰਕਾਰ ਦਾ ਨੋਟ ਹੈ, ਇਹ ਹਲੇ ਵੀ ਕਾਮਯਾਬ ਤੇ ਕਾਇਮ ਪਿਆ। ਆਹ 50 ਦਾ ਨੋਟ ਜਿਹੜਾ ਹੈਗਾ, ਇਹ ਪੁਰਾਣੀ ਸਰਕਾਰ ਦਾ ਚਲਾਇਆ ਹੋਇਆ ਹੈ, ਆਹ ਮੋਦੀ ਸਾਹਿਬ ਦਾ ਚਲਾਇਆ ਹੋਇਆ, ਜਿਹੜਾ ਪਾਟਣ ਦੇ ਕਿਨਾਰੇ ਹੈ। ਮਤਲਬ ਇਹ ਨੋਟ 16 ਤੋਂ ਲੈ ਕੇ ਅੱਜ 7-8 ਸਾਲ ਹੀ ਹੋਏ ਨੇ ਤੇ 7-8 ਸਾਲਾਂ 'ਚ ਇਹ ਖਤਮ ਹੋ ਗਏ। ਔਰ ਇਹਨਾਂ ਨੋਟਾਂ ਦੀ ਜਿਹੜੀ ਹਾਲਤ ਹੈਗੀ, ਉਹ ਇੰਨੀ ਖਸਤਾ ਹੋ ਗਈ, ਤੇ ਇਹਨਾਂ ਨੋਟਾਂ ਦੀ ਤਰ੍ਹਾਂ ਇਸ ਦੇਸ਼ ਦੀ ਹਾਲਤ ਜਿਹੜੀ ਹੈ, ਉਹ ਵੀ ਖਸਤਾ ਹੋ ਚੁੱਕੀ। ਮਹਿੰਗਾਈ ਦੇ ਕਾਰਨ, ਨਫ਼ਰਤ ਦੀ ਰਾਜਨੀਤੀ ਦੇ ਕਾਰਨ, ਭੇਦਭਾਵ ਦੇ ਕਾਰਨ ਔਰ ਸਰਕਾਰੀ ਪ੍ਰਾਪਰਟੀਆਂ ਨੂੰ ਵੇਚ ਕੇ ਨਿੱਜੀ ਹੱਥਾਂ ਵਿੱਚ ਭੇਜਣ ਦੇ ਕਾਰਨ। ਸੋ ਇਹ ਦੇਸ਼ ਦੀ ਹਾਲਤ ਜੇ, ਮਤਲਬ ਜੇ ਇਹ ਨੋਟ ਮੋਦੀ ਸਾਹਿਬ ਆਪਦੇ 7-8 ਸਾਲਾਂ 'ਚ ਚਲਾ ਕੇ ਇਹਨਾਂ ਨੋਟਾਂ ਦੀ ਉਮਰ ਨਹੀਂ ਵਧਾ ਸਕੇ, ਤਾਂ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਦੀਆਂ ਜਿਹੜੀਆਂ ਗੱਲਾਂ ਕਰਦੇ ਆ, ਮੈਂ ਸਮਝਦਾ ਬਿਲਕੁਲ ਗਲਤ ਹੈ। ਜਿਹੜੇ ਕਰੰਸੀ, ਭਾਰਤ ਦੇਸ਼ ਦੀ ਕਰੰਸੀ, ਜਿਹਦਾ ਮਾਣ ਨਾ ਕਿਸੇ ਦਾ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਨੋਟ, ਡਾਲਰ ਜਿਹੜੇ ਹੁੰਦੇ ਸੀ, ਉਹ ਨੋਟਾਂ ਤੋਂ ਕਹਿੰਦੇ ਆ ਸਸਤੇ ਹੁੰਦੇ ਸੀ। ਤੇ ਇਹੀ ਮੋਦੀ ਸਾਹਿਬ ਕਿਹਾ ਕਰਦੇ ਸੀ ਕਿ ਬਈ ਜੇ ਡਾਲਰ ਦੀ ਕੀਮਤ ਘਟ ਜੇ ਤਾਂ ਦੇਸ਼ ਗਿਰ ਜਾਣਾ ਹੈ। ਤੇ ਮੋਦੀ ਸਾਹਿਬ ਦੀ ਆਹ ਕਰੰਸੀ ਜਿਹੜੀ ਹੈ, ਇਹ 7-8 ਸਾਲਾਂ 'ਚ ਖਤਮ ਹੋ ਚੁੱਕੀ ਹੈ ਔਰ 5 ਦਾ ਨੋਟ ਬਿਲਕੁਲ ਖਤਮ ਹੀ ਕਰ ਦਿੱਤਾ ਗਿਆ। ਸੋ 10-20 ਦਾ ਨੋਟ, ਆਹ 10 ਦਾ ਨੋਟ ਜਿਹੜਾ ਹੈਗਾ, ਇਹ ਜੇ ਤੁਸੀਂ ਬਾਜ਼ਾਰ 'ਚ ਲੈਣ ਜਾਓ, ਮਿਲਦਾ ਨਹੀਂ, ਵਿਆਹ ਸ਼ਾਦੀਆਂ 'ਚ ਮਿਲਦਾ। ਤੇ ਇਹ 10 ਦੇ ਨੋਟ ਦੀ ਗੁੱਟੀ ਜਿਹੜੀ ਹੈ, 170 ਰੁਪਈਆ ਦੀ ਮਿਲਦੀ ਹੈ ਬਲੈਕ 'ਚ। ਤੋ ਇਹ ਕਰੰਸੀ, ਜੇ ਕਰੰਸੀ ਨੂੰ ਦੇਸ਼ ਦੀ ਨੂੰ ਨਹੀਂ ਸੰਭਾਲ ਸਕੇ ਅਸੀਂ, ਤਾਂ ਮੈਂ ਸਮਝਦਾ ਫਿਰ ਦੇਸ਼ ਕਿਵੇਂ ਸੰਭਾਲਾਂਗੇ? ਸੋ ਨੋਟਬੰਦੀ ਦੇ ਨਾਲ ਮੈਂ ਸਮਝਦਾ ਲੋਕਾਂ ਦਾ ਮਨੋਬਲ ਡਿੱਗਿਆ, ਭਾਰਤੀ ਕਰੰਸੀ ਦੇ ਕਾਰਨ ਲੋਕਾਂ ਦਾ ਮਨੋਬਲ ਡਿੱਗਿਆ। ਆਹ ਜਿਹੜੇ ਨੋਟ ਆ, ਇੱਕ ਮਜ਼ਦੂਰ ਦਿਹਾੜੀ ਕਰਕੇ ਜਦੋਂ ਘਰ ਨੂੰ ਜਾਂਦਾ ਹੈ, ਤਾਂ ਜਿਹੜਾ ਦਿਹਾੜੀ ਦੇ ਪੈਸੇ ਦੇਣ ਵਾਲਾ ਵਿਅਕਤੀ ਹੈ, ਉਹ ਪੁਰਾਣੇ ਤੋਂ ਪੁਰਾਣਾ ਨੋਟ ਕੱਢ ਕੇ ਜੇਬ ਚੋਂ, ਬਹੁਤ ਲੋਕਾਂ ਦੀ ਮਾਨਸਿਕਤਾ ਇੱਦਾਂ ਦੀ ਹੁੰਦੀ ਹੈ, ਉਹ ਪੁਰਾਣੇ ਤੋਂ ਪੁਰਾਣਾ ਨੋਟ ਕੱਢ ਕੇ ਉਸ ਮਜ਼ਦੂਰ ਨੂੰ ਦਿੰਦਾ ਹੈ, ਜਿਹੜੇ ਮਜ਼ਦੂਰ ਨੇ 8 ਘੰਟੇ, 10 ਘੰਟੇ ਆਪਦੇ ਮੁੜਕੇ ਦੇ ਨਾਲ ਕੰਮ ਕੀਤਾ ਹੁੰਦਾ ਹੈ। ਤੇ ਜੇ ਇਸ ਤਰ੍ਹਾਂ ਦੀ ਕਰੰਸੀ, ਇਸ ਤਰ੍ਹਾਂ ਦਾ ਨੋਟ ਉਹਦੇ ਹੱਥ 'ਚ ਜਾਂਦਾ ਹੈ, ਤਾਂ ਉਹਦਾ ਜਿਹੜਾ ਮਨੋਬਲ ਉਹ ਡਿੱਗਦਾ, ਉਹਨੂੰ ਮਤਲਬ ਹੌਸਲਾ ਨਹੀਂ ਪੈਂਦਾ ਕਿ ਇਹ ਨੋਟ ਹੈ ਕਿ ਕੀ ਹੈ, ਕਿ ਡੁਪਲੀਕੇਟ ਹੈ, ਕਿ ਕਾਗਜ਼ ਹੈ ਕਿ ਕੀ ਹੈ। ਸੋ ਇਸ ਕਰਕੇ ਇਹਦੇ ਨਾਲ ਜਿਹੜਾ ਹੈਗਾ ਮਨੋਬਲ ਲੋਕਾਂ ਦਾ, ਆਹ 20 ਰੁਪਏ ਹੈ, ਆਹ ਪੁਰਾਣੇ 20 ਰੁਪਏ ਹੈ ਤੇ ਆਹ ਮੋਦੀ ਸਾਹਿਬ ਦੇ 20 ਰੁਪਏ, ਮਤਲਬ ਕਿੰਨਾ ਇਹਨਾਂ ਦਾ ਡਿਫਰੈਂਸਸ ਹੈ। ਤੋ ਜੇ ਨੋਟਾਂ ਦੀ ਹਾਲਤ ਨਹੀਂ ਅਸੀਂ ਸੁਧਾਰ ਸਕੇ, ਤਾਂ ਮੋਦੀ ਸਾਹਿਬ ਦੇਸ਼ ਦੀ ਹਾਲਤ ਕੀ ਸੁਧਾਰਨ? ਔਰ ਨੋਟਬੰਦੀ ਦੇ ਸਮੇਂ ਇੰਨਾ ਕੁ ਨੁਕਸਾਨ ਹੋਇਆ ਕਿ ਲੋਕ ਵਿਚਾਰੇ ਲਾਈਨਾਂ 'ਚ ਲੱਗ ਕੇ, ਬਹੁਤ ਸਾਰੇ ਲੋਕ, ਹਜ਼ਾਰਾਂ ਲੋਕਾਂ ਦੀਆਂ ਜਾਨਾਂ। ਤੋ ਅਕਸਰ ਹੀ ਮੋਦੀ ਸਾਹਿਬ ਤੇ ਦੋਸ਼ ਲੱਗਦਾ ਰਿਹਾ, ਭਾਜਪਾ ਦਾ ਦੋਸ਼ ਲੱਗਦਾ ਰਿਹਾ ਕਿ ਨੋਟਬੰਦੀ ਦਾ ਐਲਾਨ ਕਰਨ ਤੋਂ ਪਹਿਲਾਂ ਇਹਨਾਂ ਨੇ ਆਪਣੇ ਚਹੇਤਿਆਂ ਦੇ, ਆਪਣੀ ਪਾਰਟੀ ਦੇ ਲੋਕਾਂ ਦੇ ਨੋਟ ਜਿਹੜੇ ਉਹ ਬਦਲਤੇ ਤੇ ਇਸ ਕਾਰਨ ਜਿਹੜੇ RBI ਦੇ ਗਵਰਨਰ ਸੀ, ਉਹਨਾਂ ਨੇ ਰੋਸ ਵਜੋਂ ਰਿਜ਼ਾਈਨ ਵੀ ਕਰਤਾ ਸੀਗਾ, ਇਹ ਲੋਕਾਂ ਨੂੰ ਪਤਾ। ਸੋ ਮੈਂ ਸਮਝਦਾ ਵੀ ਨੋਟਬੰਦੀ ਤੇ ਭਾਰਤੀ ਕਰੰਸੀ ਨੇ ਲੋਕਾਂ ਦਾ ਜਿੱਥੇ ਮਨੋਬਲ ਸਿੱਟਿਆ ਹੈ, ਉੱਥੇ ਦੇਸ਼ ਮਹਿੰਗਾਈ ਕਾਰਨ, ਬੇਰੁਜ਼ਗਾਰੀ ਕਾਰਨ, ਨਫ਼ਰਤ ਦੀ ਰਾਜਨੀਤੀ ਕਾਰਨ ਬਹੁਤ ਡਾਊਨ ਚਲਾ ਗਿਆ, ਬਹੁਤ ਥੱਲੇ ਚਲਾ ਗਿਆ। ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਇਸ ਦੇਸ਼ ਦੀ ਅਰਥ ਵਿਵਸਥਾ ਨੂੰ ਡੁੱਬਦੀ ਨੂੰ ਚੁੱਕਿਆ ਸੀ ਤੇ ਇਹਨਾਂ ਨੇ ਦੇਸ਼ ਦੀ ਅਰਥ ਵਿਵਸਥਾ ਜਿਹੜੀ ਹੈ ਗਿਰਾ ਦਿੱਤੀ। ਰਾਹੁਲ ਗਾਂਧੀ ਜੀ ਨੇ ਨੋਟਬੰਦੀ ਦੇ ਵੇਲੇ ਬੜਾ ਰੌਲਾ ਪਾਇਆ, ਲਾਈਨਾਂ ਦੇ ਵਿੱਚ ਲੋਕ ਖੜ੍ਹਨ ਦੀਆਂ ਮੌਤਾਂ ਹੋ ਰਹੀਆਂ, ਇਹ ਸਾਰਾ ਕੁਝ ਹੋ ਰਿਹਾ ਹੈ। ਪਰ ਉਸ ਸਮੇਂ ਦਾ ਜਿਹੜਾ ਮੀਡੀਆ ਸੀਗਾ, ਉਸ ਤਰ੍ਹਾਂ ਦੇ ਲੋਕ ਜਿਹੜੇ ਸੀ, ਉਹਨਾਂ ਨੇ ਰਾਹੁਲ ਗਾਂਧੀ ਜੀ ਦੀ ਇਸ ਗੱਲ ਨੂੰ ਮੁੱਦਾ ਨਹੀਂ ਬਣਾਇਆ, ਕਿਉਂਕਿ ਕਿਤੇ ਨਾ ਕਿਤੇ ਮੋਦੀ ਸਾਹਿਬ ਦਾ ਪ੍ਰੈਸ਼ਰ ਸੀ ਉਹਨਾਂ ਦੇ ਉੱਪਰ, ਕਿਉਂਕਿ ਇਸ ਮੁੱਦੇ ਨੂੰ ਉਲਝਾਇਆ ਕਿਵੇਂ? ਰਾਮ ਮੰਦਰ ਦਾ ਰੌਲਾ ਪਾ ਦਿੱਤਾ ਗਿਆ। ਸੋ ਮੋਦੀ ਸਾਹਿਬ ਦਾ ਜਿਹੜਾ ਇੱਕ ਟ੍ਰੈਂਡ ਹੈ, ਜਦੋਂ ਲੋਕਾਂ ਦਾ ਮੁੱਦਾ ਉੱਠਦਾ, ਬੇਰੁਜ਼ਗਾਰੀ ਦਾ ਮੁੱਦਾ ਉੱਠਦਾ, ਨਫ਼ਰਤ ਨੂੰ ਖਤਮ ਕਰਨ ਦਾ ਮੁੱਦਾ ਉੱਠਦਾ, ਆਪਸੀ ਭਾਈਚਾਰੇ ਦਾ ਮੁੱਦਾ ਉੱਠਦਾ, ਤਾਂ ਉਹ ਕੀ ਹੁੰਦਾ, ਜਾਂ ਤਾਂ ਪੁਲਵਾਮਾ ਕੱਲ੍ਹ ਹੋ ਜਾਂਦਾ, ਉਦੋਂ ਫਿਰ ਜਿਹੜੇ 40 ਫੌਜੀ ਜਿਹੜੇ ਆ, ਅਸੀਂ RDX ਨਾਲ ਜਿਹੜੇ ਮਰੇ, ਉਹ ਪੰਜਾਬੀ ਮਰੇ ਵਿਚਾਰੇ, ਹੋਰ ਵੀ ਜਿਹੜੇ ਲੋਕ ਮਰੇ, ਤਾਂ ਉਦੋਂ ਜਾਂ ਤਾਂ ਦੇਸ਼ ਭਗਤੀ ਦੀ ਗੱਲ ਜਾਂ ਧਰਮ ਦੀ ਗੱਲ ਕਰਕੇ ਜਿਹੜੇ ਇੱਦਾਂ ਦੇ ਮੁੱਦੇ ਹੈਗੇ ਆ, ਉਹਨਾਂ ਨੂੰ ਇਹ ਦਬਾ ਦਿੰਦੇ ਆ, ਪਰ ਦੇਸ਼ ਇਸ ਦੇ ਵਿੱਚ ਨਹੀਂ ਆਉਣ ਵਾਲਾ। ਹੁਣ SC, ST, OBC ਵਰਗ ਦੇ ਜਿਹੜੇ ਲੋਕ ਹੈ, ਜਦੋਂ ਤਾਂ ਹੁੰਦੀਆਂ ਵੋਟਾਂ, ਉਦੋਂ ਵੋਟਾਂ ਵੇਲੇ ਇਹ ਸਾਰੇ ਹਿੰਦੂ ਹੋ ਜਾਂਦੇ ਆ। ਜਦੋਂ ਵੋਟਾਂ ਲੰਘ ਜਾਂਦੀਆਂ ਤੇ BJP ਵਾਲਿਆਂ ਵਾਸਤੇ ਉਦੋਂ ਇਹ ਸਾਰੇ ਸ਼ੂਦਰ ਹੋ ਜਾਂਦੇ ਆ, SC, ST ਔਰ ਪਛੜੇ ਵਰਗ ਹੋ ਜਾਂਦੇ ਆ। ਤੇ ਇਸ ਗੱਲ ਤੇ ਇਹ 85% ਲੋਕਾਂ ਨੂੰ ਜਿਹੜਾ ਹੈਗਾ ਵਿਚਾਰ ਕਰਨਾ ਚਾਹੀਦਾ ਹੈ ਕਿ ਇਹ ਅਕਸ ਦੇ ਵਿੱਚ ਚੱਲ ਕੀ ਰਿਹਾ। ਸੋ ਅੱਜ ਰਾਹੁਲ ਗਾਂਧੀ ਜੀ ਨੇ ਪੈਦਲ ਯਾਤਰਾ ਕੀਤੀ ਹੈ, ਪੈਦਲ ਯਾਤਰਾ ਕਰਕੇ ਦੇਸ਼ ਦੇ ਕੋਨੇ-ਕੋਨੇ ਤੱਕ ਗਏ ਨੇ ਔਰ ਕੋਨੇ-ਕੋਨੇ ਤੱਕ ਜਾ ਕੇ ਉਹ ਦੇਸ਼ ਦੇ ਲੋਕਾਂ ਦੇ ਵਿੱਚ ਉਹਨਾਂ ਨੇ ਜਗ੍ਹਾ ਬਣਾਈ। ਅੱਜ ਮੋਦੀ ਸਾਹਿਬ ਇੱਕ ਸਟੇਟਮੈਂਟ ਮੈਨੂੰ ਪਤਾ ਲੱਗਾ ਉਹਨਾਂ ਦਿੱਤੀ ਕਿ ਰਾਹੁਲ ਗਾਂਧੀ ਦੀ ਜਿਹੜੀ ਜਗ੍ਹਾ ਉਹ ਇਟਲੀ 'ਚ ਹੈ। ਮੋਦੀ ਸਾਹਿਬ, ਰਾਹੁਲ ਗਾਂਧੀ ਦੀ ਜਗ੍ਹਾ ਇਟਲੀ 'ਚ ਨਹੀਂ, ਰਾਹੁਲ ਗਾਂਧੀ ਦੀ ਜਗ੍ਹਾ ਭਾਰਤ ਦੇ ਕਰੋੜਾਂ ਦੇਸ਼ ਵਾਸੀਆਂ ਦੇ ਦਿਲਾਂ ਵਿੱਚ ਬਣ ਚੁੱਕੀ ਹੈ, ਜਿਸ ਕਰਕੇ ਤੁਸੀਂ ਘਬਰਾ ਰਹੇ ਹੋ। ਤੁਹਾਡੇ ਕੋਲੇ ਹੋਰ ਕੋਈ ਬਿਆਨ ਨਹੀਂ, ਸਿਰਫ ਰਾਹੁਲ ਗਾਂਧੀ ਦੇ ਕੋਲੇ ਬਿਆਨ। ਤੁਸੀਂ ਇਸ ਗੱਲ ਦਾ, ਮੈਂ ਭਾਜਪਾਈਆਂ ਨੂੰ ਪੁੱਛਣਾ ਚਾਹੁੰਦਾ, ਜਵਾਬ ਦੇ ਸਕਦੇ ਨੇ? ਰੇਲਵੇ ਦੇ ਉੱਪਰ ਪਹਿਲਾਂ ਲਿਖਿਆ ਹੁੰਦਾ ਸੀ ਭਾਰਤੀ ਰੇਲ, ਇੰਡੀਅਨ ਰੇਲ, ਅੱਜ ਲਿਖਿਆ ਹੈ ਰੇਲ ਦੇ ਡੱਬਿਆਂ ਤੇ ਅਡਾਨੀ ਰੇਲ। ਏਅਰ ਜਿਹੜੇ ਸੀਗਾ ਆਪਣੇ ਏਅਰ ਇੰਡੀਆ, ਉਹ ਵੀ ਵੇਚ ਦਿੱਤੀ, ਜਿਹੜੇ ਤੇਲ ਕੰਪਨੀਆਂ ਵੇਚਤੀਆਂ, ਮਤਲਬ ਸਾਰੀਆਂ ਦਾ ਪ੍ਰਾਈਵੇਟੇਸ਼ਨ ਕੀਤਾ ਜਾ ਰਿਹਾ। ਔਰ ਬੈਂਕਾਂ ਦੇ ਵਿੱਚ ਫੌਜੀਆਂ ਦੀ ਪੈਨਸ਼ਨ ਆਉਂਦੀ ਸੀ, ਜਿਹਦੇ ਨਾਲ ਬੈਂਕਾਂ ਨੂੰ ਵੀ ਫਾਇਦਾ ਸੀ ਤੇ ਫੌਜੀਆਂ ਨੂੰ ਵੀ ਫਾਇਦਾ ਸੀ। ਤੇ ਉਹ ਫੌਜੀਆਂ ਦੀ ਪੈਨਸ਼ਨ ਜਿਹੜੀ ਹੈ ਬੈਂਕਾਂ ਤੋਂ ਕੱਢ ਕੇ ਇੱਕ ਪ੍ਰਾਈਵੇਟ ਸੰਸਥਾ ਬਣਾ ਦਿੱਤੀ ਗਈ ਹੈ, ਪ੍ਰਾਈਵੇਟ ਏਜੰਸੀ ਬਣਾ ਦਿੱਤੀ ਹੈ। ਹੁਣ ਫੌਜ ਦੀ ਪੈਨਸ਼ਨ ਉਹਨਾਂ ਕੋਲ ਜਾਂਦੀ ਹੈ, ਜਿਹਦੇ ਨਾਲ ਸਰਕਾਰੀ ਬੈਂਕਾਂ ਨੂੰ ਕਰੋੜਾਂ ਰੁਪਈਆਂ ਦਾ ਘਾਟਾ ਹੋਇਆ ਤੇ ਫੌਜੀਆਂ ਨੂੰ ਪਰੇਸ਼ਾਨੀ ਹੋਈ। ਔਰ ਫੌਜੀ ਜਿਹੜੇ ਹੈਗੇ ਆ, ਉਹਨਾਂ ਦੇ ਪਤਾ ਨਹੀਂ ਕਿਉਂ ਇਹ ਭਾਜਪਾਈ ਮੋਦੀ ਸਾਹਿਬ ਹੋਰੀਂ ਮਗਰ ਪਏ ਹੋਏ ਆ। ਫੌਜ ਦੀ ਭਰਤੀ ਸਮੇਂ ਫੌਜੀਆਂ ਦੀ ਭਰਤੀ ਕਰਤੀ 4 ਸਾਲ ਦੀ, ਪੈਨਸ਼ਨ ਕਰਤੀ ਬੰਦ, ਤੇ ਜਿਹੜੇ ਪੁਰਾਣੇ ਫੌਜੀਆਂ ਦੀ ਪੈਨਸ਼ਨ ਸੀ ਉਹ ਸਰਕਾਰੀ ਬੈਂਕਾਂ ਚੋਂ ਕੱਢ ਕੇ ਪ੍ਰਾਈਵੇਟ ਅਦਾਰੇ 'ਚ ਲੈ ਗਈ। ਅਸਲ ਦੇ ਵਿੱਚ ਦੇਸ਼ ਦੇ ਵਿੱਚ ਬਣ ਕੀ ਰਿਹਾ, ਹੋ ਕੀ ਰਿਹਾ, ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਇਹ ਗੱਲ ਕਹਿਣੀ ਚਾਹੁੰਦਾ, ਇਹ ਦੇਸ਼ ਦੀ ਕਰੰਸੀ ਨੂੰ ਜਿੱਥੇ ਬਚਾਉਣ ਦੀ ਲੋੜ ਹੈ, ਉੱਥੇ ਦੇਸ਼ ਨੂੰ ਬਚਾਉਣ ਦੀ ਲੋੜ ਹੈ।
ਭਾਰਤ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ, ਉੱਥੇ ਲੋਕਤੰਤਰ ਨੂੰ ਬਚਾਉਣ ਦੀ ਲੋੜ ਹੈ, ਉੱਥੇ ਨਫ਼ਰਤ ਦੀ ਰਾਜਨੀਤੀ ਨੂੰ ਬੰਦ ਕਰਾਉਣ ਵਾਸਤੇ ਅੱਜ ਦੀਆਂ ਵੋਟਾਂ ਦੇ ਵਿੱਚ ਜ਼ਰੂਰਤ ਹੈ। ਰਾਹੁਲ ਗਾਂਧੀ ਜੀ ਜਿਵੇਂ ਕਹਿ ਰਹੇ ਆ ਕਿ ਮੁਹੱਬਤ ਦੀ ਦੁਕਾਨ, ਅਸੀਂ ਨਫ਼ਰਤ ਦੀ ਦੁਕਾਨ ਬੰਦ ਕਰਕੇ ਮੁਹੱਬਤ ਦੀ ਦੁਕਾਨ ਖੋਲ੍ਹਣਾ ਚਾਹੁੰਦੇ ਹਾਂ। ਤੋ ਜਿਹੜੀ ਇੰਡੀਆ ਗੱਠਜੋੜ ਜਿਹੜਾ ਹੈਗਾ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਵਿਚਾਰਿਆ ਗਿਆ। ਐਸਸੀ, ਐਸਟੀ, ਓਬੀਸੀ ਨੂੰ ਉਹਨਾਂ ਦੇ ਬਰਾਬਰ ਦਾ ਅਧਿਕਾਰ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਮਹਿਲਾਵਾਂ ਨੂੰ ਲੱਖ ਰੁਪਈਆ ਜਿਹੜੀ ਕਿ 8500 ਰੁਪਈਆ ਰੋਜ਼ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਇੱਥੇ ਮੋਦੀ ਸਾਹਿਬ ਵਾਂਗੂ ਜੁਮਲੇ ਨਹੀਂ ਹੈ। ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਨੇ ਮੰਨਿਆ ਕਿ 15 ਲੱਖ ਦਾ ਜੁਮਲਾ ਸੀ। ਉਹਨਾਂ ਨੂੰ ਮੈਂ ਗੱਲ ਪੁੱਛਣੀ ਚਾਹੁੰਦਾ ਕਿ 15 ਲੱਖ ਦੇਣ।